ਮਾਹ ਦਿਵਸ ਮੂਰਤ ਭਲੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ। ਵੈਸਾਖ ਧੀਰਨ ਕਿਉ ਵਾਂਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਸਤਿਗੁਰੂ ਜੀ ਵਿਸਾਖ ਮਹੀਨੇ ਰਾਹੀਂ ਸਾਨੂੰ ਉਪਦੇਸ਼ ਕਰ ਰਹੇ ਹਨ। ਵਿਸਾਖ ਧੀਰਨ ਕਿਉ ਵਾਂਢੀਆਂ, ਕਿ ਉਹ ਜੀਵ ਇਸਤਰੀਆਂ ਜਿਹੜੀਆਂ ਵਾਂਢੀਆਂ ਹਨ, ਵਾਂਢੀਆਂ ਜੋ ਵਿਛੜੀਆਂ ਹੋਈਆਂ ਹਨ, ਉਹ ਜੀਵ ਇਸਤਰੀਆਂ ਜੋ ਉਸ ਵਾਹਿਗੁਰੂ ਤੋਂ ਵਿਛੜੀਆਂ ਹੋਈਆਂ ਹਨ। ਵੈਸਾਖ ਧੀਰਨ ਕਿਉ ਵਾਂਢੀਆਂ। ਸਤਿਗੁਰੂ ਜੀ ਵਿਸਾਖ ਦੇ ਮਹੀਨੇ ਰਾਹੀਂ ਉਪਦੇਸ਼ ਕਰਦੇ ਹਨ ਕਿ ਜਿਹੜੀਆਂ ਉਸ ਵਾਹਿਗੁਰੂ ਤੋਂ ਵਿਛੜੀਆਂ ਹੋਈਆਂ ਜੀਵ ਇਸਤਰੀਆਂ ਹਨ, ਵਾਂਢੀਆਂ ਹਨ, ਉਹਨਾਂ ਨੂੰ ਧੀਰਜ ਕਿਸ ਤਰ੍ਹਾਂ ਆ ਸਕਦਾ ਹੈ? ਉਹਨਾਂ ਦਾ ਦਿਲ ਕਿਸ ਤਰ੍ਹਾਂ ਖਲੋ ਸਕਦਾ ਹੈ?
ਜਿਨ੍ਹਾਂ ਪ੍ਰੇਮ ਵਿਛੋਹ, ਵਿਛੋਹ ਅਨਹੋਂਦ, ਅਤੇ ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਅਨਹੋਂਦ ਹੈ, ਅੰਦਰ ਪ੍ਰੇਮ ਨਹੀਂ ਹੈ, ਉਸ ਵਾਹਿਗੁਰੂ ਦੇ ਨਾਲ ਪ੍ਰੇਮ ਨਹੀਂ ਹੈ ਜਿਨ੍ਹਾਂ ਦੇ ਅੰਦਰ, ਉਹਨਾਂ ਨੂੰ ਧੀਰਜ ਕਿਸ ਤਰ੍ਹਾਂ ਆ ਸਕਦਾ ਹੈ? ਵੈਸਾਖ ਧੀਰਣ ਕਿਉ ਵਾਂਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਅ। ਉਸ ਸਾਜਨ ਪੁਰਖ, ਸਾਜਨ ਜੋ ਸਦਾ ਲਈ ਮਿੱਤਰ ਹੈ, ਉਹ ਵਾਹਿਗੁਰੂ, ਕਿਉਂਕਿ ਸਾਜਨ ਉਹ ਇੱਕੋ ਹੀ ਹੈ, ਉਹ ਵਾਹਿਗੁਰੂ ਹੈ ਸੱਜਣ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਉਹ ਸੱਚਾ ਪਾਤਸ਼ਾਹ ਹੀ ਸੱਜਣ ਹੈ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਜੋ ਸਾਰਿਆਂ ਦਾ ਹੀ ਆਸਰਾ ਹੈ, ਉਹ ਸੱਜਣ ਸੱਚਾ ਪਾਤਸ਼ਾਹ। ਹਰ ਸਾਜਣ ਪੁਰਖ ਵਿਸਾਰ ਕੈ, ਜਿਹੜੀਆਂ ਜੀਵ ਇਸਤਰੀਆਂ ਨੇ ਉਸ ਸੱਜਣ ਨੂੰ, ਉਹ ਪੁਰਖ ਜੋ ਕਿ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ, ਜਿਸ ਦੀ ਸਾਰਿਆਂ ਦੇ ਵਿੱਚ ਜੋਤ ਰਵ ਰਹੀ ਹੈ, ਜੋ ਸਾਰੇ ਪਾਸੇ ਹੀ ਹੈ, ਉਸ ਨੂੰ ਵਿਸਾਰ ਦਿੱਤਾ। ਲੱਗੀ ਮਾਇਆ ਧੋਅ, ਧੋਅ ਛਲ ਕਰਨ ਵਾਲੀ, ਇਹ ਮਾਇਆ ਜੋ ਛਲ ਕਰਨ ਵਾਲੀ ਮਾਇਆ, ਇਹ ਮਨ ਮੋਹਣੀ ਮਾਇਆ ਜੋ ਹੈ, ਉਹਨਾਂ ਨੂੰ ਚੰਬੜ ਗਈ, ਜਿਨ੍ਹਾਂ ਨੇ ਉਸ ਸਾਜਨ ਪੁਰਖ ਨੂੰ ਵਿਸਾਰ ਦਿੱਤਾ। ਅਤੇ ਜੋ ਵਾਂਢੀਆਂ ਹਨ, ਜਿਹੜੀਆਂ ਉਸ ਵਾਹਿਗੁਰੂ ਤੋਂ ਵਿਛੜੀਆਂ ਹੋਈਆਂ ਹਨ, ਅਤੇ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਪ੍ਰੇਮ ਵਿਛੋਹ, ਜਿਨ੍ਹਾਂ ਦੇ ਅੰਦਰ ਉਸ ਵਾਹਿਗੁਰੂ ਦੇ ਨਾਲ ਪ੍ਰੇਮ ਨਹੀਂ ਹੈ, ਉਹਨਾਂ ਨੂੰ ਧੀਰਜ ਕਿਸ ਤਰ੍ਹਾਂ ਆ ਸਕਦਾ ਹੈ? ਪੁੱਤਰ ਕਲੱਤਰ ਨਾ ਸੰਗ ਤਣਾ, ਹਰ ਅਵਿਨਾਸ਼ੀ ਓ।
ਪੁੱਤਰ ਕਲੱਤਰ ਇਸਤਰੀ ਨਾ ਸੰਗ ਧਣਾ, ਨਾ ਤਾਂ ਕੋਈ ਪੁੱਤਰ, ਇਸਤਰੀ ਅਤੇ ਨਾ ਹੀ ਧਨ ਜੋ ਹੈ ਸਦਾ ਲਈ ਸਾਥ ਦੇ ਸਕਦਾ ਹੈ। ਸਾਥ ਦੇ ਸਕਦਾ ਹੈ ਤਾਂ ਇੱਕ ਉਹ ਵਾਹਿਗੁਰੂ ਹੀ ਹੈ ਜੋ ਅਵਿਨਾਸ਼ੀ ਹੈ। ਪੁੱਤਰ ਕਲੱਤਰ ਨਾ ਸੰਗ ਧਣਾ, ਹਰਿ ਅਵਿਨਾਸ਼ੀ। ਉਹ ਅਵਿਨਾਸ਼ੀ ਜੋ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ, ਜੋ ਸੱਚਾ ਹੈ, ਸਦਾ ਹੀ ਰਹਿਣ ਵਾਲਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਅਵਿਨਾਸ਼ੀ ਸੱਚ ਉਹੀ ਸਦਾ ਲਈ ਸਾਥ ਦੇਣ ਵਾਲਾ ਹੈ। ਇਹ ਬਾਕੀ ਜੋ ਪੁੱਤਰ, ਕਲੱਤਰ, ਇਸਤਰੀ ਜਾਂ ਧਨ ਜੋ ਹੈ, ਇਹ ਸਾਥ ਨਹੀਂ ਦੇ ਸਕਦੇ। ਜਿਸ ਤਰ੍ਹਾਂ ਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਇਹ ਪੂਰਵ ਜਨਮ ਦੇ ਕਰਕੇ ਹੀ ਸਾਡੇ ਨਾਲ ਸਾਰੇ ਮਿਲੇ ਹਨ। ਪੁੱਤਰ, ਮਿੱਤਰ, ਕਲੱਤਰ, ਇਹ ਸਾਰੇ ਹੀ ਮਾਤ ਪਿਤਾ ਪਿਛਲੇ ਜਨਮਾਂ ਦੇ ਸੰਜੋਗਾਂ ਦੇ ਕਾਰਨ ਮਿਲੇ ਹਨ। ਪਰ ਅੰਤ ਨੂੰ ਇਸ ਕਿਸੇ ਨੇ ਵੀ ਨਹੀਂ ਸਹਾਈ ਹੋਣਾ। ਸਹਾਈ ਹੋਣਾ ਹੈ ਤਾਂ ਉਹ ਵਾਹਿਗੁਰੂ ਨੇ, ਜੋ ਅਵਿਨਾਸ਼ੀ ਹੈ। ਇਸੇ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਪੁੱਤਰ ਕਲੱਤਰ ਨਾ ਸੰਗ ਧਣਾ, ਹਰਿ ਅਵਿਨਾਸ਼ੀ। ਉਹ ਅਵਿਨਾਸ਼ੀ ਜੋ ਵਾਹਿਗੁਰੂ ਹੈ, ਉਹੀ ਸਾਥ ਦੇਣ ਵਾਲਾ ਹੈ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਝੂਠੈ ਜੋ ਨਾਸਵੰਤ ਹਨ, ਨਾਸਵੰਤ ਧੰਦਿਆਂ ਦੇ ਮੋਹ ਦੇ ਵਿੱਚ ਲੱਗ ਕੇ ਇਹ ਸਾਰੀ ਹੀ ਸ੍ਰਿਸ਼ਟੀ ਜੋ ਹੈ, ਸਗਲੀ ਸਾਰੀ ਸ੍ਰਿਸ਼ਟੀ ਪਲਚ ਪਲਚ ਖੁਆਰ ਖੁਆਰ ਹੋ ਕੇ ਮੂਈ, ਆਤਮਿਕ ਮੌਤ ਤੇ ਮਰ ਰਹੀ ਹੈ। ਕਿਉਂਕਿ ਨਾਸਵੰਤ ਜੋ ਧੰਦੇ ਹਨ, ਉਹਨਾਂ ਦੇ ਨਾਲ ਜੋ ਮੋਹ ਦੇ ਵਿੱਚ ਵਿਆਪੀ ਹੋਈ ਹੈ। ਇਸ ਕਰਕੇ ਇਹ ਸਾਰੀ ਸ੍ਰਿਸ਼ਟੀ ਪਲਚ ਪਲਚ ਕੇ ਖੁਆਰ ਹੋ ਹੋ ਕੇ ਆਤਮਿਕ ਮੌਤ ਤੇ ਮਰ ਰਹੀ ਹੈ। ਇਕਸ ਹਰਿ ਕੇ ਨਾਮ ਬਿਨਾ ਅੱਗੇ ਲਈਐ ਖੋਹ। ਉਸ ਪਰਮਾਤਮਾ ਦੇ ਨਾਮ ਤੋਂ ਬਿਨਾ ਜੋ ਕੁਛ ਵੀ ਬਾਕੀ ਹੈ, ਉਹ ਮੌਤ ਆਉਣ ਤੋਂ ਪਹਿਲਾਂ ਹੀ ਖੋਹ ਲਿਆ ਜਾਂਦਾ ਹੈ। ਇਹ ਜੋ ਸਾਰੇ ਕਰਮ ਕਾਂਡ ਹਨ, ਜਿਤਨੇ ਵੀ ਹਨ, ਤੀਰਥਾਂ ਤੇ ਨਹਾਉਣਾ, ਹੋਰ ਇਸ ਤਰ੍ਹਾਂ ਦੇ ਕੰਮ ਕਰਨੇ, ਇਹ ਸਾਰੇ ਕਰਮ ਕਾਂਡ ਪਹਿਲਾਂ ਹੀ ਖੋਹ ਲਏ ਜਾਂਦੇ ਹਨ। ਅਰਥਾਤ ਇਹ ਕਰਮ ਕਾਂਡ ਕੀਤੇ ਹੋਏ ਨਾਲ ਨਹੀਂ ਜਾਂਦੇ, ਨਾਲ ਜਾਂਦਾ ਹੈ ਉਸ ਵਾਹਿਗੁਰੂ ਦਾ ਨਾਮ।
ਹੋਰ ਉਸ ਤੋਂ ਬਿਨਾਂ ਕੁਝ ਵੀ ਨਾਲ ਨਹੀਂ ਜਾਂਦਾ, ਕਿਉਂਕਿ ਉਸ ਵਾਹਿਗੁਰੂ ਦਾ ਨਾਮ ਹੀ ਅੱਗੇ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ ਹੈ। ਉਸ ਤੋਂ ਬਿਨਾਂ ਅੱਗੇ ਦਰਗਾਹ ਦੇ ਵਿੱਚ ਕੋਈ ਕਰਮ ਕਾਂਡ ਜੋ ਹਨ, ਇਹ ਕੁਛ ਵੀ ਅੱਗੇ ਪ੍ਰਵਾਨ ਨਹੀਂ ਹੁੰਦੇ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਇਹ ਸਾਰੇ ਕਰਮ ਧਰਮ ਜੋ ਹਨ, ਅਡੰਬਰ ਜੋ ਹਨ, ਨਾਮ ਤੋਂ ਬਿਨਾਂ ਹੋਰ ਸਭ ਕਰਮ ਧਰਮ ਅਡੰਬਰ ਹੀ ਹਨ, ਇਹ ਪਖੰਡ ਹੀ ਹਨ। ਇਹਨਾਂ ਨੂੰ ਫਿਰ ਇਹ ਜਮ ਜੋ ਜਗਾਤੀਆ ਹੈ, ਮਸੂਲੀਆ ਹੈ, ਇਹ ਲੁੱਟ ਲੈਂਦਾ ਹੈ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਉਸ ਵਾਹਿਗੁਰੂ ਦਾ ਕੀਰਤਨ, ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ, ਨਿਰਵਾਣ ਕਿਸੇ ਵਾਸ਼ਨਾ ਤੋਂ ਰਹਿਤ ਹੋਵੇ, ਕੋਈ ਵੀ ਵਾਸ਼ਨਾ ਆਪਣੇ ਅੰਦਰ ਨਾ ਰੱਖਣੀ, ਕੋਈ ਵੀ ਕਿਸੇ ਚੀਜ਼ ਦੀ ਇੱਛਾ ਰੱਖਣ ਤੋਂ ਬਿਨਾਂ, ਉਹ ਹੈ ਨਿਰਵਾਣ ਕੀਰਤਨ। ਉਸ ਵਾਹਿਗੁਰੂ ਦੀ ਸਿਫਤ ਸਲਾਹ ਨਿਰਵਾਣ ਕਰਨੀ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ, ਦਈ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਇ। ਦਈ ਪਿਆਰ ਸਰੂਪ ਉਹ ਵਾਹਿਗੁਰੂ ਜੋ ਹੈ, ਉਸ ਨੂੰ ਵਿਸਾਰ ਕੇ ਫਿਰ ਖੁਆਰੀ ਹੀ ਮਿਲਦੀ ਹੈ। ਪ੍ਰਭ ਬਿਨ ਅਵਰ ਨ ਕੋਏ, ਉਸ ਪ੍ਰਭੂ ਤੋਂ ਬਿਨਾਂ ਹੋਰ ਕੋਈ ਸਾਥ ਦੇਣ ਵਾਲਾ ਨਹੀਂ ਹੈ। ਪ੍ਰੀਤਮ ਚਰਨੀ ਜੋ ਲੱਗੈ, ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਜੋ ਵੀ ਉਸ ਵਾਹਿਗੁਰੂ ਦੀ ਚਰਨਾਂ ਦੇ ਵਿੱਚ ਲੱਗਦੇ ਹਨ, ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਲੱਗਣਾ, ਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਨਾ, ਗੁਰੂ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਇਹ ਹੈ ਉਸ ਪ੍ਰੀਤਮ ਚਰਨੀ ਲੱਗਣਾ, ਪ੍ਰੀਤਮ ਦੇ ਚਰਨਾਂ ਨਾਲ ਲੱਗਣਾ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਸੋਏ, ਉਹਨਾਂ ਦੀ ਸ਼ੋਭਾ ਬਹੁਤ ਹੀ ਪਵਿੱਤਰ ਹੋ ਜਾਂਦੀ ਹੈ। ਉਹਨਾਂ ਦੀ ਸ਼ੋਭਾ ਇਸ ਲੋਕ ਵਿੱਚ, ਪਰਲੋਕ ਵਿੱਚ ਭਲੀ ਹੋ ਜਾਂਦੀ ਹੈ, ਜਿਹੜੇ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਲੱਗਦੇ ਹਨ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਨਾਨਕ ਕੀ ਪ੍ਰਭ ਬੇਨਤੀ, ਉਸ ਵਾਹਿਗੁਰੂ ਦੇ ਅੱਗੇ ਬੇਨਤੀ ਹੈ। ਸਤਿਗੁਰੂ ਵੀ ਇਹੀ ਕਹਿੰਦੇ ਹਨ, ਨਾਨਕ ਕੀ, ਨਾਨਕ ਉਸ ਵਾਹਿਗੁਰੂ ਅੱਗੇ ਬੇਨਤੀ ਕਰਦਾ ਹੈ। ਪ੍ਰਭ ਮਿਲੋ, ਹੇ ਵਾਹਿਗੁਰੂ ਜੀ ਆਪ ਹੀ ਮਿਲੋ। ਪ੍ਰਾਪਤ ਹੋਏ, ਪ੍ਰਾਪਤ ਆਪ ਜੀ ਦਾ ਦਿਲ ਭਰਵਾਂ ਦਰਸ਼ਨ ਹੋ ਜਾਵੇ, ਦਿਲ ਭਰਵਾਂ ਮਿਲਾਪ ਹੋ ਜਾਵੇ, ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਿਸਾਖ ਦਾ ਮਹੀਨਾ ਸੁਹਾਵਾ ਤਾਂ ਹੀ ਲੱਗਦਾ ਹੈ। ਵਿਸਾਖ ਦੇ ਮਹੀਨੇ ਦੇ ਵਿੱਚ ਸਾਰੇ ਪਾਸੇ ਬਨਸਪਤੀ ਖਿੜ ਪੈਂਦੀ ਹੈ, ਫੁੱਲ ਆ ਜਾਂਦੇ ਹਨ, ਸਾਰੇ ਪਾਸੇ ਹਰਿਆਵਲ ਹੋ ਜਾਂਦੀ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਵਿਸਾਖ ਦਾ ਮਹੀਨਾ ਤਾਂ ਹੀ ਸੁਹਾਵਾ ਲੱਗਦਾ ਹੈ। ਵਿਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਸੰਤ ਉਹ ਵਾਹਿਗੁਰੂ ਜੋ ਸ਼ਾਂਤੀ ਦਾ ਸੋਮਾ ਹੈ। ਜੇਕਰ ਉਹ ਸੰਤ, ਉਹ ਸ਼ਾਂਤੀ ਦਾ ਸੋਮਾ ਅਰਥਾਤ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਵੇ, ਤਾਂ ਹੀ ਇਹ ਵਿਸਾਖ ਦਾ ਮਹੀਨਾ ਸੁਹਾਵਾ ਲੱਗਦਾ ਹੈ। ਜੇਕਰ ਉਸ ਵਾਹਿਗੁਰੂ ਦੇ ਨਾਲ ਮਿਲਾਪ ਨਹੀਂ ਹੋਇਆ, ਭਾਵੇਂ ਆਲੇ ਦੁਆਲੇ ਸਾਰੇ ਪਾਸੇ ਹਰਿਆਵਲ ਹੈ, ਫੁੱਲ ਖਿੜੇ ਹੋਏ ਹਨ, ਪਰ ਇਹ ਅੰਦਰ ਮਨ ਨੂੰ ਨਹੀਂ ਭਾਉਂਦਾ, ਕਿਉਂਕਿ ਉਸ ਵਾਹਿਗੁਰੂ ਦੇ ਨਾਲ ਮਿਲਾਪ ਨਹੀਂ ਹੋਇਆ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਵਿਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ। ਸੰਤ ਉਹ ਵਾਹਿਗੁਰੂ, ਸ਼ਾਂਤੀ ਸਰੂਪ ਵਾਹਿਗੁਰੂ, ਸ਼ਾਂਤੀ ਦਾ ਸੋਮਾ ਵਾਹਿਗੁਰੂ, ਸੰਤ ਭੇਟੈ ਹਰ ਸੋਏ। ਜੋ ਇਸ ਵਿਸਾਖ ਦੇ ਮਹੀਨੇ ਦੇ ਵਿੱਚ ਉਸ ਵਾਹਿਗੁਰੂ ਨਾਲੋਂ ਵਿਛੜੀਆਂ ਹੋਈਆਂ ਹਨ, ਉਹਨਾਂ ਨੂੰ ਧੀਰਜ ਨਹੀਂ ਆਉਂਦਾ। ਪਰ ਜਿਨ੍ਹਾਂ ਨੂੰ ਉਹ ਵਾਹਿਗੁਰੂ ਮਿਲ ਜਾਂਦਾ ਹੈ, ਉਹ ਸੰਤ ਸ਼ਾਂਤੀ ਸਰੂਪ ਵਾਹਿਗੁਰੂ ਦਾ ਮਿਲਾਪ ਜਿਨ੍ਹਾਂ ਨੂੰ ਹੋ ਜਾਂਦਾ ਹੈ, ਉਹਨਾਂ ਨੂੰ ਫਿਰ ਇਹ ਵਿਸਾਖ ਦਾ ਮਹੀਨਾ ਜੋ ਹੈ ਉਹ ਸੁਹਾਵਾ ਲੱਗਦਾ ਹੈ। ਸਤਿਗੁਰੂ ਕਿਰਪਾ ਕਰਨ, ਇਹ ਜੋ ਅੰਮ੍ਰਿਤਮਈ ਬਚਨ ਸਤਿਗੁਰੂ ਦੇ ਹਨ, ਇਹ ਸਾਡੇ ਹਿਰਦੇ ਵਿੱਚ ਵਸਣ, ਉਸ ਵਾਹਿਗੁਰੂ ਦਾ ਸਾਡਾ ਸਾਨੂੰ ਵੀ ਮਿਲਾਪ ਹੋਵੇ, ਤਾਂ ਜੋ ਸਾਡਾ ਇਹ ਜਨਮ ਜੋ ਹੈ ਉਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।